ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਰੂ ਦੇ ਅੰਦਰ ਅੱਜ ਦਾ ਜੋ ਸ਼ਬਦ ਆਪਾਂ ਵਾਚਣਾ ਹੈ, ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1000 ਤੇ ਸ਼ੋਭਾਇਮਾਨ ਹੈ। ਸ਼ਬਦ ਦੇ ਕੇਂਦਰੀ ਭਾਵ ਅੰਦਰ ਸਤਿਗੁਰਾਂ ਨੇ ਪ੍ਰਮਾਣ ਕੀਤਾ। ਸਾਹਿਬ ਕਹਿ ਰਹੇ ਨੇ, ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਵਿਧਾਤਾ, ਸੰਤਨ ਕੀ ਸ਼ਰਣਾਈ। ਹੇ ਪ੍ਰਭੂ, ਐ ਭਾਈ, ਸਾਨੂੰ ਉਹ ਮਾਲਕ ਪਰਮੇਸ਼ਰ ਚੇਤੇ ਆ ਗਿਆ। ਸੰਤ ਜਨਾਂ ਦੀ ਸ਼ਰਨ ਵਿੱਚ ਆਉਣ ਕਰਕੇ, ਸੰਤ ਜਨਾਂ ਦੇ ਚਰਨੀ ਢਹਿਣ ਕਰਕੇ, ਸੰਤ ਜਨਾਂ ਦੀ ਸੰਗਤ ਕਰਨ ਕਰਕੇ ਸਾਡੇ ਮਨ ਵਿੱਚ ਸਰਵ ਵਿਆਪਕ ਪਰਮੇਸ਼ਰ, ਜਿਹੜਾ ਜਗਤ ਦਾ ਸਿਰਜਣਹਾਰ ਹੈ, ਉਹ ਆ ਕੇ ਵਸ ਗਿਆ ਹੈ। ਹੁਣ ਅਸੀਂ ਆਤਮਿਕ ਜੀਵਨ ਦਾ ਦਰਜਾ ਪ੍ਰਾਪਤ ਕਰ ਲਿਆ। ਸਾਡੇ ਤੇ ਉਸ ਰੱਬ ਦੀਆਂ ਰਹਿਮਤਾਂ ਹੋਈਆਂ ਹਨ। ਸਾਨੂੰ ਉਸ ਮਾਲਕ ਨੇ ਆਪਣੀਆਂ ਰਹਿਮਤਾਂ ਦੇ ਨਾਲ ਨਿਵਾਜ ਦਿੱਤਾ ਹੈ। ਜਦੋਂ ਚੇਤੇ ਆਏ ਹੈ, ਜਦੋਂ ਪਰਮੇਸ਼ਰ ਦੀ ਆਰਾਧਨਾ ਕੀਤੀ, ਫਿਰ ਸਾਨੂੰ ਆਤਮਿਕ ਜੀਵਨ ਜਿਹੜਾ ਹੈ ਉਹ ਉੱਚਾ ਹੋਣ ਦੀ ਇਹ ਪਦਵੀ ਪ੍ਰਾਪਤ ਹੋ ਗਈ। ਆਪ ਮੋਹਿ ਜੀਵਨ ਪਦਵੀ ਪਾਈ, ਆਤਮਿਕ ਜੀਵਨ ਵਾਲਾ ਦਰਜਾ ਜਿਹੜਾ ਉਹ ਮਿਲ ਗਿਆ। ਆਤਮਿਕ ਪੱਖ ਸੁਧਰ ਗਿਆ, ਆਤਮਿਕ ਪੱਖ ਉੱਚਾ ਹੋ ਗਿਆ। ਭਾਵ ਕਿ ਅੰਦਰਲਾ ਜਿਹੜਾ ਹੈ ਉਹ ਮੇਰੇ ਪਰਮੇਸ਼ਰ ਨੇ ਮੇਰਾ ਸਵੱਛ ਕਰ ਦਿੱਤਾ ਹੈ, ਪਵਿੱਤਰ ਕਰ ਦਿੱਤਾ ਹੈ।
ਅੱਗੇ ਸਾਹਿਬ ਕਹਿਣ ਲੱਗੇ, ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਵੀ ਇਹ ਨਾਮ, ਇਹ ਸੇਵਾ, ਸਿਮਰਨ, ਇਹ ਸਾਨੂੰ ਐਵੇਂ ਨਹੀਂ ਮਿਲਦੇ, ਸਤਿਗੁਰਾਂ ਸਮਝਾਇਆ। ਜਦੋਂ ਸਾਡੇ ਮਸਤਕ ਤੇ ਭਾਗ ਜਾਗਦੇ ਨੇ, ਜਦੋਂ ਸਾਡੇ ਤੇ ਰੱਬੀ ਰਹਿਮਤਾਂ ਹੁੰਦੀਆਂ ਹਨ, ਜਦੋਂ ਸਾਡੇ ਤੇ ਉਹ ਪਰਮੇਸ਼ਰ ਤਰੁੱਠਦਾ ਹੈ, ਜਦੋਂ ਸਾਡੇ ਤੇ ਉਹ ਪਰਮੇਸ਼ਰ ਕਿਰਪਾ ਕਰਦਾ ਹੈ, ਜਦੋਂ ਸਾਡੇ ਤੇ ਪਰਮੇਸ਼ਰ ਆਪ ਮਿਹਰਬਾਨ ਹੁੰਦਾ ਹੈ, ਫਿਰ ਉਹ ਵਿਅਕਤੀ ਸਦਾ ਪਰਮੇਸ਼ਰ ਦੀ ਸਿਫਤ ਦੇ ਗੀਤ ਗਾਉਂਦਾ ਹੈ। ਤੇ ਜਦੋਂ ਕੋਈ ਵੀ ਵਿਅਕਤੀ ਰੱਬ ਦੀ ਰਹਿਮਤ ਦੇ ਨਾਲ ਰੱਬੀ ਸਿਫਤ ਦੇ ਗੀਤਾਂ ਨੂੰ ਗਾਣਾ ਸ਼ੁਰੂ ਕਰਦਾ ਹੈ, ਸੰਸਾਰ ਦੇ ਲੋਕ ਉਹਦੀ ਵਿਰੋਧਤਾ ਕਰਨੀ ਆਰੰਭ ਕਰ ਦਿੰਦੇ ਨੇ। ਸੱਚੇ ਵਿਅਕਤੀ ਨੂੰ, ਸੱਚ ਨੂੰ ਜਦੋਂ ਤੋਂ ਦੁਨੀਆ ਬਣੀ ਉਦੋਂ ਤੋਂ ਲਤਾੜਿਆ ਗਿਆ, ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਸਤਿਗੁਰੂ ਆਖਿਆ ਵੀ ਸੱਚ ਜਿਹੜਾ ਉਹ ਸਦੀਵੀ ਹੈ, ਨਾ ਤੇ ਪੁਰਾਣਾ ਹੁੰਦਾ ਤੇ ਨਾ ਹੀ ਮਿਟਦਾ। ਸੱਚ ਦੇ ਪੰਧੀ ਦੀ ਸਿਫਤ ਅਵੱਸ਼ ਹੋਵੇਗੀ। ਪਰ ਸਾਹਿਬ ਆਖਿਆ ਇਹਨਾਂ ਦਾ ਮਿਲਾਪ ਨਹੀਂ, ਜੋੜ ਨਹੀਂ ਹੋਣਾ ਦੋਵਾਂ ਦਾ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜਦੋਂ ਉਹਨੇ ਰੱਬੀ ਰਹਿਮਤਾਂ ਨੂੰ ਪ੍ਰਾਪਤ ਕਰਕੇ ਪਰਮੇਸ਼ਰ ਦੇ ਗੁਣਾਂ ਦਾ ਚਿੰਤਨ ਆਪਣੇ ਹਿਰਦੇ ਅੰਦਰ ਕਰਨਾ ਆਰੰਭ ਕੀਤਾ, ਗੁਣ ਹਿਰਦੇ ਵਿੱਚ ਵਸ ਗਏ, ਗੁਣਾਂ ਨਾਲ ਹਿਰਦਾ ਸ਼ਰਾਸ਼ਾਰ ਹੋ ਗਿਆ, ਭਰਪੂਰ ਹੋ ਗਿਆ। ਰੱਬ ਦੇ ਮਾਰਗ ਤੇ ਚੱਲਣਾ ਆਰੰਭ ਕਰ ਦਿੱਤਾ ਤੇ ਸੰਸਾਰੀਆਂ ਨੇ ਆਖਿਆ ਤੇ ਝੱਲਾ, ਇਹ ਤੇ ਸਾਰਾ ਦਿਨ ਚਿੰਤਨ ਕਰਦਾ, ਘਰ ਸੰਭਾਲਦਾ ਨਹੀਂ, ਇਹਨੂੰ ਤੇ ਆਪਣੇ ਘਰ ਦੀ ਸਾਰ ਹੀ ਨਹੀਂ, ਆਪਣੇ ਬੱਚਿਆਂ ਦੀ ਸਾਰ ਨਹੀਂ। ਇੱਥੋਂ ਤੱਕ ਵੀ ਜਗਤ ਬਾਬੇ ਨੂੰ ਵੀ ਆਖਿਆ ਗਿਆ। ਬਾਬਾ ਕਹਿੰਦਾ ਲੋਕ ਮੈਨੂੰ ਕਹਿ ਰਹੇ ਨੇ, ਕੋਈ ਆਖੈ ਪੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਵੀ ਇਹ ਸ਼ਬਦ ਦੇ ਲੋਕ ਮੇਰੇ ਲਈ ਵਰਤਦੇ ਨੇ।
ਹੁਣ ਸਤਿਗੁਰਾਂ ਆਖਿਆ ਇਹਨਾਂ ਲੋਕਾਂ ਵਾਸਤੇ ਦੇ ਸੀ, ਪਰ ਜਿਹਨੇ ਚਿੰਤਨ ਕੀਤਾ ਉਹਦੇ ਤੇ ਭਾਗ ਜਾਗ ਪਏ ਹਨ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ, ਸ਼ਰਮ ਥਾਕਾ ਪਾਈ ਵਿਸ਼ਰਾਮਾ, ਮਿਟ ਗਈ ਸਗਲੀ ਘਾਈ। ਉਹਦਾ ਭਾਗ ਜਾਗ ਪਿਆ। ਸ਼ਰਮ ਥਾਕਾ ਜੀਵਨ ਦੀ ਦੌੜ ਭੱਜ ਸਮਾਪਤ ਹੋ ਗਈ। ਹੁਣ ਕਿਸੇ ਪਾਸੇ ਇੱਧਰ ਉੱਧਰ ਦੌੜਨਾ ਨਹੀਂ ਪੈਣਾ। ਭਟਕਣਾ ਜਿਹੜੀ ਸੀ ਉਸ ਜਿਹੜੀ ਹੈ ਉਹ ਖਤਮ ਹੋ ਗਈ। ਥਕੇਵਾਂ, ਦੌੜ ਭੱਜ, ਅੰਦਰ ਦਾ ਟਿਕਾ ਮਿਲ ਗਿਆ ਜੀ। ਉਸ ਰੱਬ ਨੇ, ਪਰਮੇਸ਼ਰ ਨੇ ਅੰਦਰ ਦਾ ਟਿਕਾ ਦੇ ਦਿੱਤਾ। ਪ੍ਰਭੂ ਦੇ ਚਰਨ ਉਹਨੂੰ ਮਿਲ ਜਾਂਦੇ ਨੇ, ਪ੍ਰਭੂ ਦੇ ਚਰਨਾਂ ਵਿੱਚ ਉਹਦਾ ਟਿਕਾਣਾ ਹੋ ਜਾਂਦਾ ਹੈ। ਉਹਦੀ ਜ਼ਿੰਦਗੀ ਦੀ ਸਾਰੀ ਦੀ ਸਾਰੀ ਭਟਕਣਾ ਜਿਹੜੀ ਹੈ ਉਹ ਸਮਾਪਤ ਹੋ ਜਾਂਦੀ ਹੈ। ਭਟਕਣਾ ਦੀ ਸਮਾਪਤੀ ਵਾਸਤੇ ਹੀ ਪਰਮੇਸ਼ਰ ਦਾ ਚਿੰਤਨ ਕਰਨਾ ਹੈ, ਇਸੇ ਕਰਕੇ ਹੀ ਉਸ ਰੱਬ ਦੀ ਆਰਾਧਨਾ ਕਰਨੀ ਹੈ। ਅੱਗੇ ਸਤਿਗੁਰਾਂ ਆਖਿਆ ਪੰਜ ਵਿਕਾਰ ਇਹਨੂੰ ਸਤਾਉਂਦੇ ਸਨ, ਪੰਜਾਂ ਵਿਕਾਰਾਂ ਨੇ ਇਹਦੀ ਜ਼ਿੰਦਗੀ ਨੂੰ ਭਟਕਾਇਆ ਹੈ, ਪੰਜਾਂ ਵਿਕਾਰਾਂ ਨੇ ਇਹਦੀ ਜ਼ਿੰਦਗੀ 'ਚ ਵਿਗਾੜ ਪਾਇਆ ਹੈ। ਕਦੇ ਕਾਮ ਦੇ ਪਿੱਛੇ ਦੌੜਦਾ ਹੈ, ਕਦੇ ਕ੍ਰੋਧ ਕਰਕੇ ਜ਼ਿੰਦਗੀ ਨੂੰ ਰੱਬ ਤੋਂ ਦੂਰ ਕਰਦਾ ਹੈ, ਕਦੇ ਲੋਭ ਕਰਕੇ, ਕਦੇ ਮੋਹ ਕਰਕੇ। ਜਦੋਂ ਮਾਲਕ ਰਹਿਮਤ ਦੇ ਘਰ ਵਿੱਚ ਆਇਆ, ਹੁਣ ਵੇਖੋ ਪੰਜੇ ਇੱਕ ਅੰਦਰੋਂ ਨਹੀਂ ਸਮਾਪਤ ਹੋਣੇ। ਕੋਈ ਆਖੇ ਵੀ ਮੈਂ ਤੁਹਾਡੇ ਅੰਦਰੋਂ ਇਹਨਾਂ ਪੰਜਾਂ ਵਿਕਾਰਾਂ ਨੂੰ ਕੱਢ ਦਿਆਂਗਾ, ਨਹੀਂ। ਗੁਰਬਾਣੀ ਕਹਿੰਦੀ ਇਹਨਾਂ ਦਾ ਤੇਰੇ ਨਾਲ ਸੰਬੰਧ ਹੈ, ਕਿਉਂਕਿ ਇਹਨਾਂ ਰਾਹੀਂ ਹੀ ਤੂੰ ਬਣਿਆ। ਪਰ ਜਦੋਂ ਮਾਲਕ ਤਰੁੱਠਦਾ ਹੈ, ਜਦੋਂ ਗੁਰੂ ਕਿਰਪਾ ਕਰਦਾ ਹੈ, ਜਦੋਂ ਪਰਮੇਸ਼ਰ ਰਹਿਮਤ ਦੇ ਘਰ ਵਿੱਚ ਆਉਂਦਾ, ਉਹ ਕੀ ਕਰਦਾ ਹੈ? ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੇ ਸਗਲ ਬੈਰਾਈ। ਪਰਮੇਸ਼ਰ ਨੇ ਮਿਹਰ ਕੀਤੀ। ਜਦੋਂ ਕੋਈ ਸੰਤਾਂ ਦੀ ਸੰਗਤ ਕਰਦਾ ਹੈ, ਜਿਹੜਾ ਮਨੁੱਖ ਗੁਰੂ ਦੀ ਗੋਦ ਵਿੱਚ ਆ ਜਾਂਦਾ ਹੈ, ਉਹ ਆਪਣੇ ਅੰਦਰੋਂ ਇਹ ਪੰਜੇ ਵਿਕਾਰ ਜਿਹੜੇ ਨੇ ਉਹਨਾਂ ਦੇ ਪ੍ਰਭਾਵ ਨੂੰ ਦੂਰ ਕਰ ਲੈਂਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦਾ ਪ੍ਰਭਾਵ ਦੂਰ ਹੋ ਜਾਂਦਾ ਹੈ। ਉਹਦੇ ਸਾਰੇ ਨਿਵਰੇ ਸਗਲ ਬੈਰਾਈ, ਸਾਰੇ ਦੇ ਸਾਰੇ ਵੈਰੀ ਇਹ ਦੂਰ ਹੋ ਗਏ। ਇਹਨਾਂ ਨੇ ਆਪਣਾ ਪ੍ਰਭਾਵ ਉਹਦੇ ਤੇ ਪਾਣਾ ਛੱਡ ਦਿੱਤਾ। ਹੁਣ ਕਾਮ ਦੇ ਆਖੇ ਲੱਗ ਕੇ ਕਰਮ ਨਹੀਂ ਕਰਦਾ, ਕ੍ਰੋਧ ਦੇ ਆਖੇ ਲੱਗ ਕੇ ਕਰਮ ਨਹੀਂ ਕਰਦਾ, ਲੋਭ ਕਰਕੇ ਇੱਧਰ ਉੱਧਰ ਨਹੀਂ ਦੌੜਦਾ, ਮੋਹ ਕਰਕੇ ਇੱਧਰ ਉੱਧਰ ਨਹੀਂ ਦੌੜਦਾ, ਹੰਕਾਰ ਕਰਕੇ ਦੁਨੀਆ ਦੇ ਸਾਹਮਣੇ ਵੱਡਾ ਨਹੀਂ ਬਣਦਾ।
ਉਹੀ ਲੋਕ ਜਿਹੜੇ ਇਹਦੀ ਵਿਰੋਧਤਾ ਕਰਦੇ ਸਨ, ਉਹਨਾਂ ਆਖਿਆ ਵੀ ਇਹ ਤੇ ਬੜਾ ਭਲਾ ਵਿਅਕਤੀ ਹੈ, ਇਹ ਤੇ ਬਹੁਤ ਚੰਗਾ ਹੈ, ਤੇ ਰੱਬ ਵਰਗਾ ਹੈ, ਇਹ ਤੇ ਕਿਸੇ ਦਾ ਬੁਰਾ ਮਨਾਉਂਦਾ ਹੀ ਨਹੀਂ। ਸਭ ਆਖਿਆ ਰਹਿਮਤ ਹੋ ਗਈ ਸੰਗਤ ਦੇ ਨਾਲ। ਹੁਣ ਇੱਕੋ ਹੀ ਗੱਲ ਇਹਦੇ ਨੇਤਰਾਂ ਦੇ ਸਾਹਮਣੇ ਆਉਂਦੀ ਹੈ, ਇੱਕੋ ਹੀ ਗੱਲ ਇਹਦੇ ਜ਼ਿਹਨ ਵਿੱਚ, ਦਿਮਾਗ ਵਿੱਚ ਆ ਰਹੀ ਹੈ, ਮਨ ਵਿੱਚ। ਹੁਣ ਉਹਨੂੰ ਸਾਰਿਆਂ ਦੇ ਵਿੱਚੋਂ ਰੱਬ ਦੇ ਦੀਦਾਰ ਹੋਣੇ ਸ਼ੁਰੂ ਹੋ ਗਏ। ਜਿੱਧਰ ਵੇਖਦਾ ਹੈ ਪਰਮੇਸ਼ਰ ਹੀ ਪਰਮੇਸ਼ਰ ਨਜ਼ਰ ਆ ਰਿਹਾ ਹੈ। ਇਹਨੇ ਮਨੁੱਖਤਾ ਵਿੱਚੋਂ, ਬਨਸਪਤੀ ਵਿੱਚੋਂ, ਫਲ ਫੁੱਲ ਪੌਦਿਆਂ ਵਿੱਚੋਂ, ਫਸਲਾਂ ਵਿੱਚੋਂ, ਦੀਵਾਰਾਂ ਵਿੱਚੋਂ, ਪੱਥਰਾਂ ਵਿੱਚੋਂ ਭਗਵਾਨ ਦੇ ਦਰਸ਼ਨ ਕਰਨੇ ਆਰੰਭ ਕਰ ਦਿੱਤੇ। ਜੇ ਕੋਈ ਪੁੱਛਦਾ ਵੀ ਤੈਨੂੰ ਕੀ ਮਿਲਿਆ, ਪਰਮੇਸ਼ਰ ਲੱਭ ਗਿਆ ਤੈਨੂੰ? ਕਹਿੰਦਾ ਹਾਂ। ਕਹਿੰਦਾ ਆਖਿਆ ਕਿੱਥੇ? ਇਹਨੇ ਆਖਿਆ ਸਾਰੇ ਥਾਂ ਤੇ ਹੈ, ਜਲੇ ਹਰੀ ਥਲੇ ਹਰੀ, ਕਿਤੇ ਵੀ ਇਹੋ ਜਿਹੀ ਥਾਂ ਨਹੀਂ ਵੀ ਜਿੱਥੇ ਮੈਨੂੰ ਰੱਬ ਦਿਸਦਾ ਨਾ ਹੋਵੇ। ਸਦ ਹਜ਼ੂਰ ਹਾਜ਼ਰ ਹੈ ਨਾਜ਼ਰ, ਸਦ ਹਜ਼ੂਰ ਹਾਜ਼ਰ ਹੈ ਨਾਜ਼ਰ, ਕਤਹਿ ਨ ਭਇਓ ਦੁਰਾਈ। ਸਭ ਨੂੰ ਵੇਖਣ ਵਾਲਾ ਪ੍ਰਭੂ ਉਸ ਨੂੰ ਹਰ ਵੇਲੇ ਅੰਗ ਸੰਗ ਜਾਪਦਾ ਹੈ। ਕਹਿੰਦਾ ਮੇਰੇ ਤੇ ਨਾਲ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿੱਥੈ ਕਿਥੈ ਮੈਨੂੰ ਲਏ ਛਡਾਈ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਉਹਨੇ ਦੁਨੀਆ ਦੇ ਲੋਕਾਂ ਨੂੰ ਪੁਕਾਰ ਪੁਕਾਰ ਕੇ ਆਖਿਆ, ਵੇਖਿਓ ਸੰਸਾਰ ਦੇ ਲੋਕੋ, ਰੱਬ ਨੂੰ ਲੱਭਣ ਵਾਸਤੇ ਦੂਰ ਜਾਣ ਦੀ ਲੋੜ ਨਹੀਂ। ਅਸੀਂ ਗਏ ਸਾਂ ਪਰ ਸਾਨੂੰ ਤੇ ਅੰਦਰੋਂ ਲੱਭਾ। ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ। ਉਹ ਐਵੇਂ ਜੰਗਲਾਂ 'ਚ ਭਾਲਦਾ ਫਿਰਦਾ, ਰੱਬ ਤੇਰੇ ਹਿਰਦੇ ਵਿੱਚ ਵਸਦਾ ਹੈ। ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਸਾਰਿਆਂ ਦੇ ਹਿਰਦੇ ਵਿੱਚ ਰਮਿਆ ਹੋਇਆ ਹੈ। ਤੁਸੀਂ ਸਾਰੇ ਉਹਨੂੰ ਆਪਣੀ ਨੀਅਤ ਸਾਫ਼ ਕਰਕੇ ਅੰਦਰੋਂ ਲੱਭ ਸਕਦੇ ਹੋ। ਸਤਿਗੁਰਾਂ ਆਖਿਆ ਰੱਬ ਮਿਲ ਜਾਂਦਾ ਹੈ, ਘਰ ਹੀ ਬੈਠਿਆਂ ਸਭ ਮਿਲੈ, ਘਰ ਹੀ ਘਰ ਹੀ ਬੈਠਿਆਂ ਸੋ ਮਿਲੈ, ਜੇ ਨੀਅਤ ਰਾਸ ਕਰੇ। ਜੇ ਆਪਣੇ ਅੰਦਰ ਨੂੰ ਸਵੱਛ ਕਰ ਲੈ, ਜੇ ਆਪਣੇ ਅੰਦਰਲੇ ਨੂੰ ਪਵਿੱਤਰ ਕਰ ਲੈ, ਜੇ ਆਪਣੇ ਅੰਦਰਲੇ ਨੂੰ ਪਾਕ ਕਰ ਲੈ, ਘਰ ਬੈਠਿਆਂ ਮਿਲ ਜਾਂਦਾ ਉਹ ਦਾਤਾ, ਘਰ ਬੈਠਿਆਂ ਮਿਲ ਜਾਂਦਾ ਰੱਬ, ਘਰ ਬੈਠਿਆਂ ਮਿਲ ਜਾਂਦਾ ਪਰਮੇਸ਼ਰ। ਦੂਰ ਨਹੀਂ ਜਾਣਾ ਪੈਂਦਾ ਕਿਤੇ ਵੀ। ਖਤਮ ਹੋ ਜਾਂਦੀ ਭਟਕਣਾ, ਸਮਾਪਤ ਹੋ ਜਾਂਦੀ ਹੈ। ਤਾਂ ਤੇ ਸਾਹਿਬ ਆਖਿਆ ਉਹਦੀ ਪ੍ਰਾਪਤੀ ਲਈ ਯਤਨ ਕਰ। ਗੁਰੂ ਸਾਹਿਬ ਕਹਿੰਦੇ ਜਿਹੜਾ ਸੰਤਾਂ ਦੀ ਸ਼ਰਨ ਵਿੱਚ ਆ ਜਾਏ ਉਹਨੂੰ ਰੱਬ ਦੂਰ ਨਹੀਂ ਜਾਪਦਾ। ਕਿਸੇ ਵੀ ਥਾਂ ਤੋਂ ਉਹ ਪ੍ਰਭੂ ਨੂੰ ਦੂਰ ਨਹੀਂ ਤੱਕਦਾ, ਉਹ ਤੇ ਆਪਣੇ ਸਾਹਮਣੇ ਵੇਖ ਰਿਹਾ ਰੱਬ ਨੂੰ। ਹਰ ਥਾਂ ਤੇ ਰੱਬ ਉਹਦੇ ਨੇਤਰਾਂ ਦੇ ਸਾਹਮਣੇ ਹੈ। ਕਹੇ ਕਬੀਰ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਪਰ ਜਦੋਂ ਸਾਰੇ ਥਾਵਾਂ ਤੇ ਰੱਬ ਨੂੰ ਵੇਖ ਲਿਆ ਤੇ ਕਬੀਰ ਸਾਹਿਬ ਕਹਿੰਦੇ ਨੇ ਇਹ ਲੋਕ ਤੇ ਨਾਰਾਜ਼ ਹੋ ਗਏ ਤੇ ਖੁਸ਼ ਹੋਏ ਨਹੀਂ। ਮਨ ਮਾਨੇ ਲੋਕ ਨਾ ਪਤੀਜੈ, ਇਹ ਨਹੀਂ ਖੁਸ਼ ਹੋ ਰਹੇ, ਇਹ ਨਹੀਂ ਪਤੀਜ ਰਹੇ, ਨਾ ਪਤੀਜੈ ਤਉ ਕਿਆ ਕੀਜੈ। ਜੇ ਨਹੀਂ ਖੁਸ਼ ਹੁੰਦੇ ਤੇ ਕਹਿੰਦੇ ਮੈਂ ਕੀ ਕਰਾਂ, ਮੈਂ ਤੇ ਆਪਣੇ ਰੱਬ ਨੂੰ ਖੁਸ਼ ਰੱਖਣਾ ਹੈ, ਮੇਰਾ ਨਾਤਾ ਤੇ ਆਪਣੇ ਪਰਮੇਸ਼ਰ ਨਾਲ ਹੈ, ਮੈਂ ਤੇ ਉਹਨੂੰ ਰਿਝਾਉਣਾ ਹੈ, ਮੈਂ ਤੇ ਉਹਦੇ ਤੋਂ ਰਹਿਮਤਾਂ ਪ੍ਰਾਪਤ ਕਰਨੀਆਂ ਨੇ। ਅੱਗੇ ਮਾਲਕ ਜੀ ਫਰਮਾਨ ਕਰਦੇ ਨੇ, ਸੁਖ ਸੀਤਲ ਸ਼ਰਧਾ ਸਭ ਪੂਰੀ, ਹੋਏ ਸੰਤ ਸਹਾਈ। ਤੀਜੀ ਪੌੜੀ ਸਤਿਗੁਰਾਂ ਬਿਆਨ ਕੀਤਾ ਕਿ ਜਿਹੜਾ ਸੰਤ ਜਨਾਂ ਦੀ ਸ਼ਰਨ ਵਿੱਚ ਆ ਗਿਆ, ਜਿਹਨੇ ਰੱਬ ਨੂੰ ਅੰਦਰੋਂ ਪ੍ਰਗਟ ਕਰ ਲਿਆ, ਪਰ ਉਹਨਾਂ ਦੀ ਵਡਿਆਈ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਿਉਂ? ਸੰਤਾਂ ਦੇ ਅੰਦਰ ਇਹ ਸਮਰੱਥਾ ਹੈ, ਪਾਵਨ ਪਤਿਤ ਕੀਏ ਖਿਨ ਭੀਤਰ ਮਹਿਮਾ ਕਥਨ ਨ ਜਾਈ। ਉਹ ਪਾਪੀ ਲੋਕਾਂ ਨੂੰ ਇੱਕ ਛਿਨ ਵਿੱਚ ਪਵਿੱਤਰ ਕਰ ਦਿੰਦੇ ਨੇ, ਉਹਨਾਂ ਦੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਸ ਮਨੁੱਖ ਦੇ ਉਹ ਮਦਦਗਾਰ ਬਣ ਗਏ, ਜਿਨ੍ਹਾਂ ਦੀ ਸਹਾਇਤਾ ਮਹਾਨ ਸਤਿਪੁਰਸ਼ਾਂ ਨੇ ਕਰ ਲਈ, ਜਿਨ੍ਹਾਂ ਤੇ ਗੁਰੂ ਤਰੁੱਟ ਪਿਆ, ਜਿਨ੍ਹਾਂ ਤੇ ਗੁਰੂ ਦੀ ਮਿਹਰ ਹੋ ਗਈ, ਉਹਨਾਂ ਦੇ ਅੰਦਰ ਹਰ ਵੇਲੇ ਠੰਡ ਤੇ ਆਨੰਦ ਬਣਿਆ ਰਹਿੰਦਾ ਹੈ। ਉਹਨਾਂ ਦੀ ਹਰ ਇੱਛਾ, ਉਹਨਾਂ ਦੀ ਹਰ ਮੰਗ ਸੰਪੂਰਨ ਹੋ ਜਾਂਦੀ ਹੈ।
ਉਹ ਹਰ ਸਮੇਂ ਆਤਮਿਕ ਆਨੰਦ ਦੇ ਨਾਲ ਭਰਪੂਰ ਹੋ ਜਾਂਦੇ ਹਨ। ਉਹਨਾਂ ਤੇ ਹਰ ਸਮੇਂ ਰੱਬੀ ਰਹਿਮਤਾਂ ਦੀ ਬਰਸਾਤ ਹੁੰਦੀ। ਹਾਲਾਂਕਿ ਬਾਣੀ ਨੇ ਮੰਨ ਲਿਆ, ਬਾਣੀ ਨੇ ਇਹ ਗੱਲ ਕਹਿ ਦਿੱਤੀ ਵੀ ਜਿਸ ਪਰਮੇਸ਼ਰ ਨੇ ਤੇਰੀ ਬਣਤ ਬਣਾਈ ਹੈ, ਜਿਹਨੇ ਤੈਨੂੰ ਜੀਵਨ ਦਿੱਤਾ ਹੈ, ਉਹ ਸਦਾ ਤੇਰੇ ਤੇ ਮਿਹਰਾਂ ਕਰਦਾ, ਤੂੰ ਉਹਦੀ ਮਿਹਰ ਦਾ ਪਾਤਰ ਬਣ ਹੀ ਨਹੀਂ ਸਕਿਆ। ਉਹ ਤੇ ਹਰ ਸਮੇਂ ਤੈਨੂੰ ਨਵਾਜਦਾ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਸਤਿਗੁਰਾਂ ਆਖਿਆ, ਐਵੇਂ ਡੋਲਣਾ, ਐਵੇਂ ਭਟਕਣਾ, ਉਹ ਤੇਰਾ ਮਦਦਗਾਰ ਹੈ, ਤੂੰ ਕਾਹੇ ਡੋਲਣਾ ਹੈ ਪ੍ਰਾਣੀਆਂ। ਤੁਧ ਰਾਖੈਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਘਟ ਘਟ ਮਾਲਕ ਦਿਲਾਂ ਕਾ ਵੱਡਾ ਵੇਪਰਵਾਹ। ਇਹਨੇ ਆਖਿਆ, ਉਹਦੇ ਗੁਣ ਸੁਣਾਈ ਜਾਂਦੇ ਹੋ, ਮੈਂ ਕੀ ਕਰਾਂ? ਮੈਨੂੰ ਨਹੀਂ ਲੱਗਦੀ ਵੀ ਮੇਰੇ ਤੇ ਮਿਹਰ ਹੋਈ, ਮੇਰੇ ਤੇ ਤੇ ਕਰੋਪੀ ਰੱਬ ਦੀ, ਕਦੇ ਆਹ ਵਾਪਰ ਜਾਂਦਾ, ਕਦੇ ਉਹ ਵਾਪਰ ਜਾਂਦਾ। ਸਤਿਗੁਰ ਆਖਿਆ, ਇਹ ਸਾਰਾ ਕੁਝ ਦੂਰ ਹੋ ਜਾਏਗਾ ਜਿਨ੍ਹਾਂ ਨੂੰ ਤੂੰ ਕਰੋਪੀ ਮੰਨੀ ਬੈਠਾ ਹੈ ਤੇ ਰੱਬੀ ਰਜ਼ਾ ਹੈ। ਪਰ ਚੇਤੇ ਰੱਖ, ਉਹ ਸਾਰਿਆਂ ਦਾ ਦਾਤਾ ਹੈ, ਸਾਰਿਆਂ ਤੇ ਸਦਾ ਮਿਹਰਾਂ ਕਰਦਾ ਹੈ। ਤੂੰ ਇੱਕ ਕੰਮ ਕਰਨਾ ਸੀ, ਉਹ ਨਹੀਂ ਕੀਤਾ, ਫਿਰ ਮਿਹਰਾਂ ਹੋਣਗੀਆਂ, ਸ਼ੁਰੂ ਕਰ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮਹਿ ਸਾਹ। ਉਹ ਬੰਦਿਆ, ਓਨਾ ਚਿਰ ਬੰਦਗੀ ਕਰਦਾ ਰਹਿ ਜਿੰਨਾ ਚਿਰ ਤੇਰੇ ਨੈਣ ਪ੍ਰਾਣ, ਜਿੰਨਾ ਚਿਰ ਤੇਰੇ ਸਵਾਸ ਚੱਲਦੇ ਨੇ। ਬਸ ਉਹਦਾ ਚਿੰਤਨ ਕਰ, ਉਹਦੀ ਆਰਾਧਨਾ ਕਰ। ਸਤਿਗੁਰਾਂ ਆਖਿਆ, ਫਿਰ ਉਹਦੇ ਅੰਦਰ ਆਨੰਦ ਬਣ ਜਾਂਦਾ ਹੈ, ਠੰਡਕ ਆ ਜਾਂਦੀ, ਸ਼ੀਤਲ ਹੋ ਜਾਂਦਾ ਉਹ ਮਨ। ਫਿਰ ਉਹ ਬੇਪਰਵਾਹ ਹੋ ਜਾਂਦਾ। ਨਿਰਭਉ ਭਏ ਸਗਲ ਭੈ ਖੋਏ, ਗੋਬਿੰਦ ਚਰਨ ਓਟਾਏ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦੇ ਚਰਨਾਂ ਦਾ ਆਸਰਾ ਲੈ ਲਿਆ, ਉਹਨਾਂ ਦੇ ਸਾਰੇ ਡਰ, ਉਹਨਾਂ ਦੇ ਸਾਰੇ ਭੈ ਦੂਰ ਹੋ ਗਏ। ਉਹ ਭੈ ਤੋਂ ਰਹਿਤ ਹੋ ਕੇ ਆਪਣੀ ਜ਼ਿੰਦਗੀ ਜਿਉਂਦੇ ਨੇ। ਉਹਨਾਂ ਨੂੰ ਗੁਰੂ ਦੀ ਓਟ, ਗੁਰੂ ਦਾ ਆਸਰਾ ਮਿਲ ਜਾਂਦਾ ਹੈ। ਤੇ ਸਾਹਿਬ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਨਾਨਕ ਜਸ ਗਾਵੈ ਠਾਕੁਰ ਕਾ, ਰੈਣ ਦਿਨਸ ਲਿਵ ਲਾਈ, ਤਾਂ ਤੇ ਦਾਸ ਨਾਨਕ ਆਖੇ ਭਾਈ। ਦਾਸ ਨਾਨਕ ਵੀ ਉਹ ਦਿਨ ਰਾਤ ਸੁਰਤ ਜੋੜ ਕੇ ਮਾਲਕ ਪ੍ਰਭੂ ਦੀ ਸਿਫਤ ਸਲਾਹ ਦਾ ਗੀਤ ਗਾਉਂਦਾ ਹੈ, ਭਾਵ ਕਿ ਹਰ ਵੇਲੇ ਉਸ ਮਾਲਕ ਦੀ ਸਿਫਤ ਨੂੰ ਬਿਆਨ ਕਰਦਾ ਹੈ, ਜਿਸ ਮਾਲਕ ਦੇ ਦਰਸ਼ਨ ਕੀਤਿਆਂ, ਜਿਸ ਮਾਲਕ ਦਾ ਚਿੰਤਨ ਕੀਤਿਆਂ, ਜਿਸ ਮਾਲਕ ਦੀ ਆਰਾਧਨਾ ਕੀਤਿਆਂ ਸਾਨੂੰ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਕਿਰਪਾ ਕਰੇ, ਸਾਨੂੰ ਆਪਣੇ ਪਰਮੇਸ਼ਰ ਦੀ ਆਰਾਧਨਾ ਕਰਨ ਦੀ ਜਾਚ ਆਏ, ਅਸੀਂ ਰੱਬ ਦੇ ਲੜ ਲੱਗ ਕੇ ਆਪਣੀ ਜ਼ਿੰਦਗੀ ਜਿਉ ਸਕੀਏ। ਇਹ ਸਤਿਗੁਰਾਂ ਦੇ ਸਨਮੁਖ ਅਰਦਾਸ ਹੈ, ਬੇਨਤੀ ਹੈ, ਜੋਦੜੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।